ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਮੇਰੇ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਗਾਵਾਂ, ਦੋ ਮੱਝਾਂ ਤੁਹਾਨੂੰ ਦਿਖਾਵਾਂਗੇ, ਇੱਕ ਸੂਈ ਆ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਈ, ਵਧੀਆ ਵਧੀਆ।
ਤੇ ਅੱਜ ਕਿੰਨੀਆਂ ਫਿਰ?
ਤਿੰਨ ਜੇ, ਦੋ ਮੱਝਾਂ ਤੇ ਗਾਂ ਜੀ।
ਇੱਕ ਗਾਂ ਜਿਹੜੀ ਬਾਹਰ, ਇੱਕ ਆ ਜਿਹੜੀ ਗਾਂ ਜਰਸੀ।
ਹਾਂਜੀ ਹਾਂਜੀ।
ਠੀਕ ਆ, ਅੱਜ ਮੀਂਹ ਮੂੰਹ ਵਾਹਵਾ ਪੈ ਗਿਆ ਫਿਰ, ਤਾਂ ਹੀ ਹੋ ਹਨੇਰਾ ਹਨੇਰਾ ਜਿਹਾ ਕੀਤਾ ਜੀ, ਬੱਤੀ ਵੀ ਨਹੀਂ ਆਉਂਦੀ।
ਮੀਂਹ ਪੈ ਗਿਆ ਬੜਾ। ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ
ਨਾਮ ਸੋਨੂ, ਸ਼ਹਿਰ ਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ, ਤੇ ਸ਼ੁਰੂਆਤ ਫਿਰ ਗੱਭਣ ਝੋਟੀ ਤੋਂ ਕਰ ਲਈਏ।
ਹਾਂਜੀ। ਤਾਂ ਝੋਟੀ ਤੋਂ ਕਰ ਲਈਏ। ਇਹਨੂੰ ਨੌਵਾਂ ਮਹੀਨਾ ਭਾਈ ਲੱਗ ਗਿਆ ਜਿਹਨੂੰ ਆ ਵੀਹ ਤੇ ਵੀਹ ਬਾਈ ਤੇ ਆ ਵੀਹ ਤਰੀਕ ਦਾ।
ਅੱਛਾ, ਮਤਲਬ ਅੱਠਾਂ ਮਹੀਨਿਆਂ ਦੀ ਗੱਭਣ ਹੋ ਗਈ ਆ।
ਹਾਂ, ਆਹ ਨਵਾਂ ਲੱਗ ਗਿਆ ਜੇ। ਦੁੱਧ ਹੁਣ ਦਿੰਦੀ ਕਿਲੋ ਕੋਈ ਡੇਢ ਕਿਲੋ ਛੱਡਤੀ ਨਾ ਕੱਲ ਪਰਸੋਂ ਦੀ।
ਠੀਕ ਠੀਕ ਹੈ, ਹੁਣ ਮਤਲਬ ਇਹ ਕਿ ਥਣ ਪਾਸ ਕਰਾ ਦੂਗੀ,
ਥਾਂ ਨਹੀਂ ਉਦਾਂ ਵੇਖਣ ਵਾਲੀ ਗੱਲ ਹੈ ਮਾੜੇ ਮੋਟੇ।
ਥਣ ਹੀ ਪਾਸ ਕਰਾਉਣੇ ਨੇ ਤੇ ਹੁਣ ਮਤਲਬ ਦੋ ਮਹੀਨੇ ਤੇ ਰਹਿ ਗਏ ਆ।
ਨਹੀਂ, ਨਾਵਾਂ ਤੇ ਲੱਗ ਗਿਆ ਜਿਹਨੂੰ ਭਲਾ ਹਿਸਾਬ ਨਾਲ ਵੀਹ ਤਰੀਕ ਦਾ, ਅੱਜ ਤਰੀਕ ਹੋ ਗਈ ਪੰਜੀ ਛੱਬੀ ਹੋ ਗਈ ਹੈ, ਦਸ ਦਿਨ ਚੱਲ ਗਏ ਇਹਦੇ।
ਹਾਂਜੀ,
ਅੱਠ ਮਹੀਨੇ ਦੇ ਦਸ ਦਿਨ ਹੋ ਗਏ, ਰਹਿ ਗਏ ਡੇਢ ਕੁ ਮਹੀਨਾ, ਪੌਣੇ ਦੋ ਮਹੀਨੇ।
ਬਾਕੀ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਸੋਹਣੀ ਝੋਟੀ ਆ। ਹਾਂ, ਦੇਖ ਸਕਦੇ, ਬਾਕੀ ਮੂੰਹ ਮੱਥੇ ਦੇ ਵੀ ਸੋਹਣੀ ਆ ਤੇ ਰਾਜੀ ਰੋਜੀ ਆ ਪੂਰੀ ਜਿਹੜੀ। ਹਾਂ, ਦੇਖ ਸਕਦੇ ਜੀ, ਬਾਕੀ ਚੰਗੀ ਸਾਂਭੀ ਸੁੰਭੀ ਆ। ਬਾਕੀ ਜਿੱਦਣ ਝੋਟੀ ਤਿਆਰ ਹੋਈ ਚੰਗੀ ਰਕਮ ਦੀ ਤਿਆਰ ਹੋਣੀ ਆ। ਬਾਕੀ ਜਿੰਨੇ ਚਿਰ ਨੂੰ ਇਹਨੇ ਸੂਣਾ, ਓਨੇ ਚਿਰ ਨੂੰ ਬਾਜ਼ਾਰ ਫੇਰ ਤੇਜ਼ ਹੋ ਜਾਣਾ। ਤੇ ਕਿੰਨਾ ਫਿਰ ਇਹਦਾ ਮੁੱਲ?
ਤੇ ਦੇ ਦਈਏ ਭਾਈ ਛਪੰਜਾ ਹਜ਼ਾਰ ਦੀ।
ਛਪੰਜਾ ਹਜ਼ਾਰ ਦੀ।
ਜਿੱਦਾਂ ਤਿਆਰ ਹੋਈ ਝੋਟੀ ਲੱਖੋਂ ਬਾਹਰ ਹੀ ਹੋਣੀ, ਪਰ ਹੁਣ ਆਪਾਂ ਦੇ ਦਾਂਗੇ, ਸਾਹਮਣੇ ਪੈਣੀ ਕਿਸੇ ਡੇਢ ਮਹੀਨਾ ਸਾਹਮਣੇ ਹੈ।
ਠੀਕ ਆ,
ਹਾਂ, ਬਾਕੀ ਚਾਰ ਜ਼ਰੂਰ ਬੜੀ ਏ।
ਠੀਕ ਆ, ਤੇ ਚਲੋ ਹਜ਼ਾਰ ਛੋਟ ਹੋਰ ਕਰ ਦਈਏ, ਪਚਵੰਜਾ ਦੀ ਦੇ ਦਈਏ।
ਹਾਂਜੀ, ਦੇ ਦਾਂਗੇ ਭਾਈ ਪਚਵੰਜਾ, ਚਲੋ ਮਾਨਤਾਨ ਮੌਕੇ ਤੇ ਹੋ ਜਾਊਗਾ।
ਠੀਕ ਆ, ਬਾਕੀ ਇਹ ਆ ਵੀ ਜਿੱਦਣ ਇਹ ਤਿਆਰ ਹੋਈ ਤੇ ਨਾਲ ਚੰਗੀ ਰਕਮ ਜੋੜ ਜੂਗੀ।
ਹਾਂ
ਹੋਰ
ਹਾਂਜੀ, ਡਬਲ ਹੀ ਭਾਜੀ ਕਰਦੇ ਨੇ ਡੇਢ ਮਹੀਨਾ ਸਾਹਮਣੇ ਦੇ।
ਸੱਜਰ ਕਿੰਨਾ ਕੁ ਦੁੱਧ ਚਵਾ ਜੂਗੀ?
ਸੱਜੇ ਦੇ ਚਲੋ ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਚਵਾਇਆ ਘਰ ਵਾਲਿਆਂ ਦੇ, ਪਰ ਰਾਜੀ ਆ, ਸੋਹਣੀ ਝੋਟੀ ਚਾਰੂ ਬੜੀ ਇੱਕ।
ਅੱਛਾ, ਹਾਂਜੀ ਹਾਂਜੀ।
ਹਾਂ, ਇਹਦੀ ਆ ਕੱਟੀ ਜੇ।
ਤੇ ਹੁਣ ਇਹਦੇ ਮਗਰ ਕੱਟੀ ਆ ਤੇ ਆ ਥੱਲੇ ਆਪਾਂ ਦੇਖ ਸਕਦੇ ਹਾਂ, ਇਹ ਵੀ ਚੰਗੀ ਸੋਹਣੀ ਦਿਖਣ ਦੀ ਆ। ਤੇ ਆਹ ਜਿਹੜੀ ਕੱਟੀ ਇਹਦੇ ਮਗਰ ਆਪਣੀ ਸਮਝਣਾ ਕਿ ਵੇਖ ਲੈ ਕਿੰਨੇ ਕੁ ਚਿਰ ਦੀ ਆ। ਬਾਕੀ ਥਣ ਚੰਗਾ ਗੈਪ ਤੇ ਦੂਰ ਦੂਰ ਲੱਗਾ ਜਿਹੜਾ ਇਹ।
ਤੇ ਭਾਈ ਕੱਲ੍ਹ ਹੀ ਚੈੱਕ ਕਰਾਈ ਉਹਦਾ ਇਹ ਘਰਾਂ ਦੇ ਡੇਢ ਮਹੀਨਾ ਹੋਇਆ, ਪਰ ਡਾਕਟਰ ਦਾ ਡੇਢ ਤੋਂ ਵੱਧਿਆ ਹੋਇਆ ਖਿਲਾਫ ਪਿਆ, ਚੈੱਕ ਲਈ, ਟੀਕਾ ਠੰਡਾ ਸੀ ਉਹਦਾ ਲਵਾਤਾ ਡਾਕਟਰ ਦਾ, ਦਸਾਂ ਦਿਨਾਂ ਨੂੰ ਫਿਰ ਚੈੱਕ ਹੋ ਗਿਆ ਬਈ।
ਅੱਛਾ, ਠੀਕ ਹੈ,
ਆਂਦਾ ਸ਼ੱਕ ਦੇ ਵਿੱਚ ਹੈਗੀ ਆ, ਪਰ ਦਸਾਂ ਦਿਨਾਂ ਨੂੰ ਚੈੱਕ ਹੋ ਗਈ ਪੂਰੀ ਫਿਰ।
ਠੀਕ ਹੈ, ਠੀਕ ਹੈ। ਇਹ ਮਤਲਬ ਚੈੱਕ ਪਾਸ ਨਹੀਂ ਆ।
ਹਾਂ, ਪਰ ਟੀਕਾ ਠੰਡਾ ਸੀ ਕੱਲ ਡਾਕਟਰ ਲਾ ਗਿਆ ਉਹਦਾ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਕੋ ਛਿਆਂ ਤੋਂ ਬਾਹਰ ਹੀ ਹੈ।
ਛੇ ਕਿਲੋ ਤੋਂ ਬਾਹਰ ਹੀ ਆ।
ਹਾਂ,
ਤੇ ਇਹਦਾ ਮੁੱਲ ਫਿਰ?
ਇਹ ਦੇ ਦਈਏ ਤਰਤਾਲੀ ਹਜ਼ਾਰ ਦੀ।
ਤਰਤਾਲੀ ਹਜ਼ਾਰ ਦੀ, ਕਿ ਹਜ਼ਾਰ ਛੋਟ ਕਰ ਦਈਏ ਹੋਰ?
ਹਾਂ, ਬਤਾਲੀ ਦੀ ਦੇ ਦਈਏ, ਇਕਤਾਲੀ ਹਜ਼ਾਰ ਦੀ ਭਾਈ, ਪੂਰੇ ਚਾਲੀ ਦੀ ਭਾਈ ਦੇ ਦਾਂਗੇ।
ਅੱਛਾ, ਚਾਲੀ ਦੀ ਦੇ ਦੋਗੇ।
ਹਾਂ, ਚੋਣ ਚਵਾ ਇੱਕ ਨੰਬਰ ਦਾ ਮਿਲਦੀ, ਕੱਟੀ ਦੇ ਬਿਨਾਂ ਨਹੀਂ ਮਿਲਦੀ ਕੱਟੀ ਦੇ।
ਤੇ ਨਾਲ ਕੱਟੀ ਦੇ ਮਿਲਦੀ? ਕੱਟੀ ਦੇ। ਠੀਕ ਹੈ ਜੀ, ਠੀਕ ਹੈ।
ਇਹ ਜਿਹੜੀ ਪੱਠੇ ਪਾ ਰੋਕ ਤੇ
ਤੇ ਹੁਣ ਜਿਹੜੀ ਆ ਗਾਂ ਜੇ, ਇਹ ਬਿਨਾਂ ਬੱਚੇ ਤੋਂ ਜੇ?
ਇਹ ਬਿਨਾਂ ਇਹਨੂੰ ਆਈ ਨੂੰ ਮੇਰੇ ਕੋਲ ਤਿੰਨ ਦਿਨ ਹੋ ਗਏ ਨੇ।
ਠੀਕ ਹੈ।
ਇਹ ਕੋਲ ਦੁੱਧ ਹੈਗਾ ਸੀ ਨੌ ਕਿਲੋ, ਇਹਨੇ ਸਾਡੇ ਕੋਲ ਕਿਲੋ ਦਿਲ ਨਹੀਂ ਲਾਇਆ ਆਂਗੇ।
ਹਾਂਜੀ ਹਾਂਜੀ,
ਪਤਾ ਨਹੀਂ ਇਹਨਾਂ ਦੀ ਵੱਛੀ ਵੁੱਛੀ ਲਾ ਲਈ ਆ ਤੇ ਪਤਾ ਨਹੀਂ ਕੀ ਗੱਲ, ਸਾਡੇ ਕੋਲ ਦਿਲ ਨਹੀਂ ਲਾਉਣ ਦੀ, ਸਾਡੇ ਕੋਲ ਜੀ ਜੂ ਨਹੀਂ ਲਾਉਣ ਦੀ।
ਠੀਕ ਹੈ, ਠੀਕ ਹੈ,
ਹੁਣ ਦੁੱਧ ਸੱਤ ਅੱਠ ਕਿਲੋ ਤੋਂ ਮਾਸਾ ਅੰਦਰ ਹੀ ਹੋਊਗਾ ਜੀ, ਹਜੇ ਦਿਲ ਨਹੀਂ ਜੇ ਲਈ ਲਾਉਣੇ।
ਠੀਕ ਹੈ। ਤੋਰੋ ਫਿਰ ਇੱਕ ਵਾਰੀ ਇਹਨੂੰ।
ਦੁੱਧ ਇਹਦੇ ਕੋਲ ਨੌ ਕਿਲੋ ਹੀ, ਜੀ ਨਹੀਂ ਲਾਇਆ ਆਣ ਕੇ ਸਾਡੇ ਕੋਲ ਇਹਨੇ ਤੇ। ਪਤਾ ਨਹੀਂ ਵੱਛੀ ਲਾ ਲਈ ਜਾਂ ਫਿਰ ਕੀ ਹਿਸਾਬ ਦਾ ਬੱਚਾ ਬੁੱਚਾ ਦਾ। ਇਹਨਾਂ ਪਾਣੀ ਪੀਣ ਦੀ ਦੰਦ ਨੂੰ ਦੇਖੋ, ਓਕੇ ਜੀ ਸਾਰੇ। ਔਖ ਆਇਆ ਕੁੜੀ।
ਆਹ ਦੇਖ ਸਕਦੇ ਜੀ। ਠੀਕ ਹੈ ਜੀ, ਚਲੋ ਲੈ ਜਾਓ ਇੱਕ ਵਾਰੀ।
ਹਾਂ, ਬਾਕੀ ਲੱਪਾ ਜਾ ਤੁਰੇ ਪਾਉਣੇ ਹੀ ਆ, ਤੁਰੇ ਪਏ ਪੱਠੇ ਨੂੰ ਸੱਤਾਂ ਨੂੰ ਭਾਈ ਮਾਸਾ ਘੱਟ ਹੀ ਆ ਪਕਣੀ ਹੈ।
ਸੱਤ ਕਿਲੋ ਹੈਗਾ ਪੱਕਾ ਦੁੱਧ?
ਦੁੱਧ ਨੌ ਕਿਲੋ ਹੀ, ਪਰ ਸਾਡੇ ਕੋਲ ਜੀ ਨਹੀਂ ਲਾਇਆ ਇਹਨੇ ਆਣ ਕੇ।
ਅੱਛਾ, ਠੀਕ ਹੈ ਜੀ।
ਆਹੋ, ਰਿੰਗੀ ਜਾਂਦੀ ਹੈ, ਰਿੰਗੀ ਜਾਂਦੀ, ਤਿੰਨ ਦਿਨ ਹੋ ਗਏ ਅੱਜ।
ਤੇ
ਬਾਕੀ ਸੀਲ ਬੜੀ ਆ, ਇਦਾਂ ਹੀ ਬਹਿ ਜਾ ਥੱਲੇ ਠੰਡੀ।
ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ?
ਇਹ ਦੇ ਦਈਏ ਚੌਦਾਂ ਹਜ਼ਾਰ ਦੀ।
ਚੌਦਾਂ ਹਜ਼ਾਰ ਦੀ, ਕਿ ਛੋਟ ਛਾੜ ਵਿੱਚੋਂ ਕੋਈ ਕਰਨੀ ਹੋਰ?
ਹਾਂ, ਸਾਢੇ ਤੇਰਾਂ ਦੀ ਭਾਈ ਦੇਵਾਂਗੇ, ਪਰ ਜੇ ਕੋਈ ਦੋ ਦਿਨ ਸਾਂਭ ਲਈ ਤਾਂ ਗਾਂ ਜੀ ਲਾ ਲਿਆ, ਦੁੱਧ ਨੇ ਬਾਰਾਂ ਤੇਰਾਂ ਕਿਲੋ ਫਿਰ ਕਰਨਾ ਆਰਾਮ ਨਹੀਂ।
ਹਾਂਜੀ, ਠੀਕ ਆ।
ਹਾਂ, ਬਾਕੀ ਥਣ ਭਾਂਡੇ ਵਾਲੀ ਆ, ਸੀਲ ਸਾਰੇ ਬਾਕੀ ਸੋਹਣੀ ਆ, ਸਾਰੀ ਚੰਗੀ ਆ ਉਹ।
ਬਾਕੀ ਇਹ ਆ ਵੀ ਚਲੋ ਆਪਣੀ ਕੋਈ ਵੇਖੇ ਇੱਥੋਂ ਤਸੱਲੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਆਪਣੀ ਵੇਚ ਚਾ ਕੇ ਖੜੇ, ਤੇ ਗੱਭਣ ਆਪਣੀ ਜਾਂਦੇ ਚੈੱਕ ਕਰਵਾ ਲਈ, ਜੇ ਕੋਈ ਵਾਧਾ ਘਾਟਾ ਵਾ ਤੇ ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਆਪਣਾ ਕੋਈ ਦੱਸ
ਹਾਂ, ਆਪਣੀ ਵੇਖ ਚੱਕ ਖੜੇ। ਹਾਂ ਭਾਜੀ, ਤਿੰਨਾਂ ਦਿਨ ਤੱਕ ਮੇਰੀ ਗਰੰਟੀ ਆ, ਤਿੰਨਾਂ ਦਿਨਾਂ ਤੱਕ ਚੈੱਕ ਕਰਾ ਲਈ ਜਾ ਕੇ।
ਤਿੰਨਾਂ ਦਿਨਾਂ ਤੱਕ ਜੋ ਵੀ ਵਾਧਾ ਘਾਟਾ ਤੁਹਾਨੂੰ ਦੱਸ ਦੇਣਾ, ਬਾਅਦ ਚੋਂ ਫਿਰ ਟਾਈਮ ਵੱਧ ਲੈ ਜੇ ਘੱਟ ਲੈ ਜੇ, ਉਹ ਅਗਲੇ ਦੀ ਜ਼ਿੰਮੇਵਾਰੀ।
ਹਾਂ ਹਾਂ, ਦੱਸ ਦੇ ਬਸ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।